ਹਾਂਜੀ ਗੁਰਮੁਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬੇਨਤੀ ਹੈਗੀ ਐ ਮਾਨਸਾ ਵਾਲਿਆਂ ਵਾਸਤੇ ਕਿ ਅਸੀਂ ਦੁਬਈ ਤੋਂ ਅੱਜ ਚੱਲ ਪਏ ਆਂ ਔਰ ਬਿਲਕੁਲ ਔਨ ਟਾਈਮ ਸਾਡੀ ਫਲਾਈਟ ਐ ਤੇ ਅਸੀਂ ਟਾਈਮ ਨਾਲ ਹੀ ਪਹੁੰਚ ਜਾਣਾ ਤੇ ਅੱਜ ਮਾਨਸਾ ਹੈ ਪਹਿਲਾ ਦੀਵਾਨ ਤੇ ਸਾਰੀ ਸੰਗਤ ਨੂੰ ਮਾਨਸਾ ਲਾਕੇ ਆਲਿਆਂ ਨੂੰ ਬੇਨਤੀ ਹੈ ਵੀ ਸ਼ੇਅਰ ਕਰ ਦਿਓ ਜਰੂਰ ਬਹੁਤਾ ਇਹੀ ਐ ਕਿ ਪਹਿਲੇ ਦੀਵਾਨ ਤੇ ਆਉਣਾ ਨਹੀਂ ਪਰ ਅਸੀਂ ਥੱਕੇ ਜ਼ਰੂਰ ਆ ਪਰ ਪਹੁੰਚ ਜਾਵਾਂਗੇ ਥੋੜੀ-ਥੋੜੀ ਤੇ ਹੋ ਸਕਦਾ ਅੱਧਾ ਘੰਟਾ ਲੇਟ ਹੋ ਜਾਈਏ ਪਰ ਆਵਾਂਗੇ ਜੀ ਮਾਨਸਾ ਸਾਹਿਬਾਂ ਦੇ ਇੱਥੇ ਜਿਦਾ ਸਾਉਂਦੀ ਹੈ ਉਹਨਾਂ ਨੇ ਟਾਈਮ ਨਾਲ 7:30 ਵਜੇ ਦਵਾਨ ਸ਼ੁਰੂ ਕਰ ਲੈਣਾ 7:00 ਵਜੇ ਪ੍ਰਕਾਸ਼ ਹੋ ਜਾਣਾ ਤੇ ਆਪਾਂ ਫਿਰ ਸਮੇਂ ਨਾਲ ਅੱਜ ਦਾ ਦਵਾਨ ਵਿੱਚ ਹਾਜ਼ਰੀ ਭਰਾਂਗੇ ਬਾਕੀ ਗੁਰੂ ਸਾਹਿਬੇ ਰੱਖਣ ਟਾਈਮ ਨਾਲ ਪਹੁੰਚ ਜਿਏ ਤੇ ਸਾਰੀ ਸੰਗਤ ਮਾਨਸਾ ਸਾਹਿਬਾ ਕੇ ਅਲ ਸ਼ੇਰ ਜ਼ਰੂਰ ਕਰ ਦਿਓ ਰਾਤ ਦੇ ਦਵਾਨ ਚ ਰੌਲਾ ਰਲ ਮਿਲ ਕੇ ਬਾਤ ਚੜ ਕੇ ਆਜਿ ਬਰੀਏ ਵਾਏ ਗੀਤੀ ਕਰਾ ਸਲਾਮ ਅਲੈਕੁਮ